ਐਤਕੀ 69 ਰੁਪਏ ਵਧਾਏ ਗਏ ਆ ਕੇਂਦਰ ਸਰਕਾਰ ਵੱਲੋਂ, ਝੋਨੇ ਦਾ ਰੇਟ 69 ਰੁਪਏ ਵਧਾ ਦਿੱਤਾ ਗਿਆ।
ਨਹੀਂ, ਖੁਸ਼ ਨਹੀਂ ਜੀ।
ਇਹ ਤਾਂ 69 ਰੁਪਏ ਵਧਾ ਕੇ ਤਾਂ ਸਰਕਾਰ ਨੇ ਕਿਸਾਨਾਂ ਨੂੰ ਬਹੁਤ ਕੋਝਾ ਮਜ਼ਾਕ ਕੀਤਾ ਹੈ।
ਖਰਚਾ ਤਾਂ ਬਹੁਤ ਜ਼ਿਆਦਾ ਹੈ ਜੀ, ਦਵਾਈ ਰੇਹਾਂ ਸਪਰੇਆਂ ਦਾ ਬਹੁਤ ਜ਼ਿਆਦਾ।
ਇਹ ਤਾਂ 3% ਆ ਵੀ ਅੱਗੇ ਨਾਲੋਂ ਪਿਛਲੇ ਸਾਲ ਦੇ ਮੁਕਾਬਲੇ ਵੀ ਘਟਾਤਾ। ਗੌਰਮੈਂਟ ਨੂੰ ਐ ਹੋ ਗਿਆ ਵੀ ਕਿਸਾਨਾਂ ਕੋਲ ਜ਼ਿਆਦਾ ਆਮਦਨ ਵੱਧ ਗਈ, ਘੱਟੋ ਘੱਟ ਵੀ ਜਿੰਨਾ ਖਰਚਾ ਵਧਿਆ ਉਹਨਾਂ ਦਾ ਰੇਟ ਵਧੇ, ਜੇ ਨਹੀਂ ਗੌਰਮੈਂਟ ਵਧਾਉਣਾ ਚਾਹੁੰਦੀ।
ਤਿੰਨ ਤਿੰਨ ਵਾਰੀ ਤਾਂ ਸੁੰਡੀ ਵਾਲੀ ਸਪਰੇਅ ਕਰਨੀ ਪੈਂਦੀ ਹੈ, ਫਿਰ ਪੱਠਿਆਂ ਦੀ ਦਵਾਈ ਪਾ ਲਾ, ਉਹਨਾਂ ਪੱਠੇ ਮਰਦੇ, ਪਤਾ ਨਹੀਂ ਕਿਹੋ ਜਿਹੀਆਂ ਦਵਾਈਆਂ ਦੇਣ ਲੱਗ ਗਏ, ਕੋਈ ਦਵਾਈ ਨਹੀਂ ਚੱਜ ਦੀ ਆਉਂਦੀ। ਰੇਹ ਮੰਨ ਲਓ ਵੀ ਅੱਗੇ 50 ਕਿਲੋ ਦਾ ਕੱਟਾ ਸੀ, ਹੁਣ ਇਹਨਾਂ ਨੇ 45 ਦਾ ਕਰਤਾ।
ਤੁਸੀਂ ਆਪ ਹੀ ਦੇਖ ਲਓ ਜੀ, ਕਿੱਥੇ ਅੱਗੇ 150 120 ਰੁਪਏ ਕੁਆਂਟਲ ਦੇ ਵਧਾਉਣੀ, ਵੀ ਐਤਕੀ ਅੱਧ ਚ 69 ਰੁਪਏ ਲਿਆਏ। ਜਿਹੜੀ ਮਹਿੰਗਾਈ ਵਧੀ ਆ ਕਿ ਘਟੀ ਆ? ਐਤਕੀ ਤਾਂ ਖਾਸ ਕਰਕੇ ਬਹੁਤ ਹੀ ਜ਼ਿਆਦਾ ਘਟੀ ਆ, ਵੀ ਇਹਦੇ ਸਿੱਟੇ ਨਾ ਬਹੁਤ ਹੀ ਮਾੜੇ ਨਿਕਲਣਗੇ। ਹੁਣ ਸਰਕਾਰ ਕਹਿ ਰਹੀ ਆ, ਕੋਈ ਕਹਿੰਦੀ ਆ 44 ਲਾਓ, 44 ਆ, ਸਰਕਾਰ ਕਹਿੰਦੀ ਅਸੀਂ ਨਹੀਂ ਲੈਣਾ। PRX 26 sheller ਵਾਲੇ ਕਹਿੰਦੇ ਅਸੀਂ ਨਹੀਂ ਲੈਣਾ। ਹੁਣ ਕਿਸਾਨ ਕਰੂਗਾ ਤਾਂ ਕੀ ਕਰੂ?
ਪ੍ਰਾਈਮ ਏਸ਼ੀਆ ਟੈਲੀਵਿਜ਼ਨ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਗਵਿੰਦਰ ਸਿੰਘ ਜੰਗੀਆਣਾ। ਕੇਂਦਰ ਸਰਕਾਰ ਵੱਲੋਂ ਸਾਉਣੀ ਦੀਆਂ ਫਸਲਾਂ ਤੇ MSP ਦੇ ਵਿੱਚ ਵਾਧਾ ਕੀਤਾ ਗਿਆ। ਜੇਕਰ ਸਾਉਣੀ ਦੀਆਂ ਫਸਲਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਝੋਨੇ ਦੀ ਫਸਲ ਲੱਗਦੀ ਹੈ ਤੇ ਝੋਨੇ ਦੀ ਫਸਲ ਦੇ ਵਿੱਚ ਐਤਕੀ 3% ਵਾਧਾ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ। 69 ਰੁਪਏ ਜਿਹੜੇ ਵਧਾਏ ਗਏ ਆ, MSP ਦੇ ਵਿੱਚ ਵਾਧਾ ਕੀਤਾ ਗਿਆ, ਜਿਹਦੇ ਵਿੱਚ ਬਹੁਤ ਸਾਰੇ ਕਿਸਾਨਾਂ ਨੇ ਕਿਹਾ ਗਾ, ਸੰਯੁਕਤ ਕਿਸਾਨ ਮੋਰਚੇ ਦੇ ਬਹੁਤ ਸਾਰੇ ਆਗੂਆਂ ਨੇ ਕਿਹਾ ਗਾ ਕਿ ਬਹੁਤ ਘੱਟ ਝੋਨੇ ਦਾ ਰੇਟ ਜਿਹੜਾ ਵਧਾਇਆ ਗਿਆ। ਜੇਕਰ ਦਾਲਾਂ ਦੀ ਗੱਲ ਕਰੀਏ, ਤੇਲ ਬੀਜਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ MSP ਆ ਉਹ 9% ਵਧਾਈ ਗਈ ਆ, ਪਰ ਝੋਨਾ ਪ੍ਰਮੁੱਖ ਫਸਲ ਆ ਸਾਉਣੀ ਦੀ, ਝੋਨੇ ਦਾ ਰੇਟ ਸਿਰਫ 69 ਰੁਪਏ ਦਿੱਤਾ ਗਿਆ, ਸਿਰਫ 3% ਜਿਹੜਾ ਵਾਧਾ ਕੀਤਾ ਗਿਆ। ਜਿੱਥੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਕਿਹਾ ਕਿ ਬਹੁਤ ਘੱਟ ਵਾਧਾ ਗਾ, ਉੱਥੇ ਹੀ ਆਪਾਂ ਆਮ ਕਿਸਾਨਾਂ ਕੋਲੇ ਪਹੁੰਚੇ ਹਾਂ ਗਰਾਊਂਡ ਜ਼ੀਰੋ ਤੇ, ਜਿੱਥੇ ਕਿ ਆਮ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਝੋਨਾ ਲਾਉਣਾ, ਜਿਨ੍ਹਾਂ ਦੀ ਸਾਰੀ ਇਕਨੋਮੀ ਹੈ ਜਿਹੜੀ ਉਹ ਸਾਉਣੀ ਦੀ ਫਸਲ ਝੋਨੇ ਅਤੇ ਕਣਕ ਤੇ ਨਿਰਭਰ ਕਰਦੀ ਆ। ਆਮ ਕਿਸਾਨ ਇਹਦੇ ਬਾਰੇ ਕੀ ਸੋਚਦੇ ਆ, ਕਿੰਨਾ ਰੇਟ ਉਹਨਾਂ ਨੂੰ ਚਾਹੀਦਾ ਤੇ ਜਿਹੜਾ ਵਾਧਾ ਸਰਕਾਰ ਨੇ ਕੀਤਾ, ਕੇਂਦਰ ਸਰਕਾਰ ਨੇ, ਉਹ ਕਿੰਨਾ ਕੁ ਇਹਨਾਂ ਨੂੰ ਇਹ ਖੁਸ਼ ਨੇ ਕਿਸਾਨ ਜਾਂ ਨਹੀਂ ਖੁਸ਼, ਆਪਾਂ ਗੱਲਬਾਤ ਕਰਾਂਗੇ। ਕਿਸਾਨਾਂ ਦੇ ਕੋਲ ਪਹੁੰਚੇ ਹਾਂ ਕਿ ਜਿਹੜੀ MSP ਦੇ ਵਿੱਚ ਵਾਧਾ ਕੀਤਾ ਗਿਆ, 69 ਰੁਪਏ ਝੋਨੇ ਦੇ ਵਧਾਏ ਗਏ ਆ ਤੇ ਦਾਲਾਂ ਦਾ ਰੇਟ ਵੀ ਵਧਾਇਆ ਗਿਆ 9% ਉਹਦੇ ਬਾਰੇ ਕਿਸਾਨ ਕੀ ਸੋਚਦੇ ਆ। ਤਾਂ ਬਈ ਜੀ, ਹਮੇਸ਼ਾ ਹਰ ਵਾਰੀ ਸਰਕਾਰ ਜਿਹੜੀ ਆ ਉਹ ਝੋਨੇ ਦੀ ਫਸਲ ਦੇ ਵਿੱਚ ਵਾਧਾ ਕਰਦੀ ਆ, MSP ਦਿੰਦੀ ਆ, ਦਾਲਾਂ ਤੇ ਵੀ MSP ਦਿੰਦੀ ਆ। ਐਤਕੀ 69 ਰੁਪਏ ਵਧਾਏ ਗਏ ਆ ਕੇਂਦਰ ਸਰਕਾਰ ਵੱਲੋਂ, ਝੋਨੇ ਦਾ ਰੇਟ 69 ਰੁਪਏ ਵਧਾ ਦਿੱਤਾ ਗਿਆ। ਤੁਹਾਨੂੰ ਕੀ ਲੱਗਦਾ ਕਿੰਨਾ ਕੁ ਜਾਇਜ਼ ਆ ਇਹ, ਖੁਸ਼ ਹੋ ਇਹ ਤੋਂ ਜਾਂ ਤੁਹਾਨੂੰ ਲੱਗਦਾ ਕਿ ਬਹੁਤ ਘੱਟ ਵਾਧਾ?
ਇਹ ਤਾਂ 69 ਰੁਪਏ ਵਧਾ ਕੇ ਤਾਂ ਸਰਕਾਰ ਨੇ ਕਿਸਾਨਾਂ ਨੂੰ ਬਹੁਤ ਕੋਝਾ ਮਜ਼ਾਕ ਕੀਤਾ ਹੈਗਾ। ਇਹਦਾ ਰੇਟ ਕੁਝ ਵੀ ਨਹੀਂ ਹੋਣਾ, ਲਾਗਤ ਖਰਚੇ ਬਹੁਤ ਜ਼ਿਆਦਾ ਵੱਧ ਚੁੱਕੇ ਆ, ਗੌਰਮੈਂਟ ਨੂੰ ਵੀ ਪਤਾ। ਸਿਰਫ 69 ਰੁਪਏ ਕੁਆਂਟਲ ਮਗਰ 69 ਪੈਸੇ ਕਿਲੋ ਦੇ ਹੋ ਗਏ। ਸਾਡੀਆਂ ਖਾਦਾਂ ਹੁਣ 12 32 ਰੇਹ ਦਾ ਰੇਟ 350 ਕਿਲੋ ਮਗਰ ਵਧਾਤਾ, ਉਹ 700 ਕੁਆਂਟਲ ਮਗਰ 70.5 ਪੈਸੇ ਵੀ ਨਹੀਂ, 69 ਪੈਸੇ ਵਧਾਏ ਆ। ਉਹਦੇ ਮੁਤਾਬਕ ਕਿਸਾਨ ਤਾਂ ਜਮੀ ਪਹਿਲਾਂ ਹੀ ਡਾਊਨ ਚੱਲ ਰਿਹਾ। ਇਹਦੇ ਕਰਕੇ ਹੁਣ ਡੀਜ਼ਲ ਦੇਖ ਲਓ, ਲਵਾਈ ਦੇ ਰੇਟ, ਸਪਰੇਹਾਂ ਦੇ ਰੇਟ ਦੇਖ ਲਓ, ਇਹਦਾ 3% ਆ ਵੀ ਅੱਗੇ ਨਾਲੋਂ ਪਿਛਲੇ ਸਾਲ ਦੇ ਮੁਕਾਬਲੇ ਵੀ ਘਟਾਤਾ। ਗੌਰਮੈਂਟ ਨੂੰ ਐ ਹੋ ਗਿਆ ਵੀ ਕਿਸਾਨਾਂ ਕੋਲ ਜ਼ਿਆਦਾ ਆਮਦਨ ਵੱਧ ਗਈ, ਇੱਕ ਪਾਸੇ ਤਾਂ ਗੌਰਮੈਂਟ ਕਹਿੰਦੀ ਹੈ ਵੀ ਅਸੀਂ ਕਿਸਾਨਾਂ ਦੀ ਜਾਂਦੀ ਆਮਦਨ ਦੁੱਗਣੀ ਕਰਨੀ ਆ, ਕੇਂਦਰ ਸਰਕਾਰ ਕਹਿ ਰਹੀ ਹੈ ਕਿਸਾਨਾਂ ਨੂੰ ਅਸੀਂ ਅੱਗੇ ਲੈ ਕੇ ਆਉਣਾ, ਤੇ ਇਹ MSP ਦੇ ਮੁਤਾਬਕ ਪਿਛਲੇ ਸਾਲ ਦੇ ਮੁਕਾਬਲੇ 3% ਤੇ ਆ ਗਏ। ਘੱਟੋ ਘੱਟ ਜਿਹੜੀ ਸਵਾਮੀਨਾਥਨ ਦੀ ਕਮਿਸ਼ਨ ਦੀ ਰਿਪੋਰਟ ਆ, ਉਹਦੇ ਮੁਤਾਬਕ ਤਾਂ ਰੇਟ ਦੇਣ। 3500-3600 ਰੁਪਿਆ ਰੇਟ ਚਾਹੀਦਾ ਝੋਨੇ ਦਾ ਘੱਟ ਤੋਂ ਘੱਟ। ਫੇਰ ਆ ਜਿਹੜਾ ਹੁਣ ਇਹ 69 ਰੁਪਏ ਇਹਨਾਂ ਦਾ
3500-3600 ਤੇ ਤਾਂ ਲੱਗਦਾ ਕਿ ਰੇਟ ਬਹੁਤ ਆ, ਇੱਥੇ ਗੁਜ਼ਾਰਾ ਹੋ ਸਕਦਾ।
ਵੀ ਘੱਟੋ ਘੱਟ 3500-3600 ਚਾਹੀਦਾ। ਵੀ ਇਹ ਅਸੀਂ ਐਂ ਨਹੀਂ ਕਹਿੰਦੇ ਵੀ ਕੋਈ ਸਰਕਾਰ ਦੇ ਗਲ ਗੂਠਾ ਦੇਣਾ, ਵੀ ਇਹ ਕਿਸਾਨਾਂ ਦੇ ਜਿਹੜੀ ਹਿੱਤ ਚ ਆਏ 3500-3600 ਰੁਪਿਆ ਕੁਆਂਟਲ ਦਾ ਰੇਟ ਚਾਹੀਦਾ। ਹੁਣ 2370-80 ਰੁਪਏ ਨਾਲ ਤੁਸੀਂ ਆਪ ਹੀ ਦੇਖ ਲਓ ਕਿੰਨਾ ਡੀਜ਼ਲ ਮੱਚਦਾ ਗਾ, ਲਵਾਈ ਆ, ਕੁਛ ਵੀ ਨਹੀਂ। ਬਾਕੀ ਕਹਿਣ ਦਾ ਭਾਵ ਤਾਂ ਹੈ ਪਿਛਲੇ ਸਾਲ ਦੇ ਮੁਕਾਬਲੇ ਵੀ ਅੱਧਾ ਰੇਟ ਕਿਉਂ ਕਰਿਆ, ਕੀ ਕਾਰਨ?
4-5 ਸਾਲਾਂ ਤੋਂ ਲਗਾਤਾਰ ਜਿਹੜਾ ਰੇਟ ਵੱਧ ਰਿਹਾ ਸੀ, ਉਹਦੇ ਸਭ ਤੋਂ ਘੱਟ ਜਿਹੜਾ ਐਤਕੀ ਵਧਾਇਆ।
ਉਹੀ ਗੱਲ ਆ ਨਾ, ਪਿਛਲੇ ਸਾਲਾਂ ਦੇ ਮੁਕਾਬਲੇ, 4-5 ਸਾਲਾਂ ਦੇ ਮੁਕਾਬਲੇ ਸਾਰਿਆਂ ਨਾਲ ਰੇਟ ਐਤਕੀ ਘੱਟ ਵਧਾਇਆ। ਵੀ ਇਹ ਕੀ ਗੌਰਮੈਂਟ ਦੀ ਕੋਈ ਪਾਲਿਸੀ ਇਹੋ ਜਿਹੀ ਬਣੀ ਹੈ ਵੀ ਕੋਈ ਜ਼ਿਮੀਂਦਾਰਾਂ ਦੇ ਵਿਰੁੱਧ ਨਜਾਇਜ਼ ਧੱਕਾ ਕਰਿਆ ਕਿਸਾਨਾਂ ਨੇ। ਇਸ ਗੱਲ ਦਾ ਵੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਇਹ ਚੀਜ਼ ਦੀ। ਘੱਟੋ ਘੱਟ ਸਰਕਾਰ ਇਸ ਮੁੱਦੇ ਤੇ ਦੁਬਾਰੇ ਵਿਚਾਰ ਕਰੇ ਤਾਂ ਕਿ ਕਿਸਾਨੀ ਡੁੱਬਦੀ ਕਿਸਾਨੀ ਨੂੰ ਬਚਾਇਆ ਜਾ ਸਕੇ, ਨਹੀਂ ਤਾਂ ਇਹਦੇ ਨਤੀਜੇ ਬਹੁਤ ਹੀ ਮਾੜੇ ਹੋਣਗੇ।
ਹਰ ਸਾਲ ਜਿਹੜਾ ਲਾਗਤ ਖਰਚਾ ਗਾ ਵੱਧਦਾ ਗਾ, ਜਿਵੇਂ ਪਿਛਲੇ ਸਾਲ ਜਿਹੜਾ ਖਰਚਾ ਹੋਇਆ ਸੀ ਝੋਨੇ ਦੀ ਲਵਾਈ ਤੇ ਜਾਂ ਹੋਰ ਡੀਜ਼ਲ ਵਗੈਰਾ ਦਾ ਜਾਂ ਰੇਹਾਂ ਸਪਰੇਹਾਂ ਦਾ, ਉਹਦੇ ਨਾਲੋਂ ਐਤਕੀ ਖਰਚਾ ਵੱਧ ਹੋਊ?
ਉਹ ਤਾਂ ਹੋਣਾ ਹੀ ਆ ਜੀ। ਤੁਸੀਂ ਇਹ ਦੇਖ ਲਓ, ਹੁਣ 69 ਰੁਪਏ ਰੇਟ ਵਧਿਆ ਹੈਗਾ, 30 ਕੁ ਕੁਇੰਟਲ ਝਾੜ ਹੁੰਦਾ ਝੋਨੇ ਦਾ, 1800 2000 ਰੁਪਏ ਏਕੜ ਵਧਿਆ, ਖਰਚਾ 4000 5000 ਏਕੜ ਦਾ ਵਧ ਜਾਂਦਾ। ਇਹਦੇ ਮੁਤਾਬਕ ਤਾਂ ਖਰਚਾ ਵੀ ਨਹੀਂ ਪੂਰਾ ਹੋਣਾ। ਘੱਟੋ ਘੱਟ ਵੀ ਜਿੰਨਾ ਖਰਚਾ ਵਧਿਆ ਉਹਨਾਂ ਦਾ ਰੇਟ ਵਧੇ। ਜੇ ਨਹੀਂ ਗੌਰਮੈਂਟ ਵਧਾਉਣਾ ਚਾਹੁੰਦੀ, ਹੁਣ ਕਿੱਥੇ 5 ਤੋਂ 6% ਵਧਾਉਂਦੀ ਸੀ, ਐਤਕੀ 3% ਵਧਾਇਆ। ਇਹ ਤਾਂ ਇੱਕ ਬਸ ਜਿਵੇਂ ਕਹਿੰਦੇ ਹੁੰਦੇ ਧੱਕਾ ਹੀ ਕਰੇ। ਬਾਕੀ ਜਿਹੜੀ ਸਾਡੇ ਲੋਕਾਂ ਦੀ, ਖਾਸ ਕਰਕੇ ਪੰਜਾਬ ਦੀ ਜਾਣ ਦੀ 90-95% ਫਸਲ ਹੀ ਝੋਨਾ ਗੀ। ਜਿਹੜੀਆਂ ਤੇਲ ਵਾਲੀਆਂ ਜਾਂ ਦਾਲਾਂ ਗਈਆਂ ਜਾਂ ਹੋਰ ਫਸਲਾਂ, ਉਹਨਾਂ ਦੇ ਰੇਟ ਇੱਥੇ ਤਾਂ 1-2% ਫਸਲ ਹੁੰਦੀ ਹੈ, ਜ਼ਿਆਦਾਤਰ 99% ਰਕਬਾ ਝੋਨੇ ਦਾ, ਤੇ ਉਹਦਾ ਇਹਨਾਂ ਨੇ ਜਾਣ ਦੀ ਕੁਛ ਵੀ ਨਹੀਂ।
ਝੋਨਾ
69 ਰੁਪਏ ਤਾਂ ਕਿਸੇ ਕਾਰਨ ਬਣ ਹੀ ਨਹੀਂ ਸਕਦਾ ਕੋਈ। ਗੌਰਮੈਂਟ ਨੂੰ ਦੁਬਾਰੇ ਇਸ ਆਪਣੇ ਜਾਣ ਦੀ ਮੁੱਦੇ ਤੇ ਵਿਚਾਰ ਕਰਨਾ ਚਾਹੀਦਾ ਜੇ ਕਿਸਾਨੀ ਨੂੰ ਬਚਾਉਣਾ, ਜੇ ਕਿਸਾਨੀ ਨੂੰ ਡੋਬਣਾ ਉਹ ਤਾਂ ਪਹਿਲਾਂ ਹੀ ਡੁੱਬੀ ਪਈ ਹੈ। ਹਾਂਜੀ
ਜੀ, ਤੁਹਾਨੂੰ ਕੀ ਲੱਗਦਾ ਬਈ ਝੋਨੇ ਦਾ ਰੇਟ 69 ਰੁਪਏ ਵਧਾਤਾ, ਲੱਗਦਾ ਕਿ ਘੱਟ ਵਧਾਇਆ ਕਿ ਕੀ ਲੱਗਦਾ?
ਘੱਟ ਹੀ ਆ, ਵੱਧ ਕਿੱਥੇ ਆ ਯਾਰ, ਇੰਨੇ ਇੰਨੇ ਦਾ ਖਰਚਾ ਲੋਕਾਂ ਦੇ, ਡੀਜ਼ਲ ਨਹੀਂ ਪੂਰਾ ਹੁੰਦਾ, ਟਰੈਕਟਰਾਂ ਦੀ ਰਿਪੇਅਰ ਕਰ ਲਾ, ਕਦੇ ਕੁਛ ਕਰ ਲਾ, ਤੇ ਲਵਾਈ ਵਾਲੇ ਵੀ ਰੇਟ ਵਧਾਈ ਜਾਂਦੇ ਹੈਗੇ, ਤੇ ਮੋਟਰਾਂ ਵੱਡੀਆਂ ਪਾਉਣੀਆਂ ਪੈਂਦਾ, ਪਾਣੀ ਥੱਲੇ ਨੂੰ ਜਾਈ ਜਾਂਦਾ, ਰੇਟ ਤਾਂ ਆਪਾਂ ਨੂੰ ਕੁਛ ਵੀ ਨਹੀਂ ਦਿੱਤਾ,
ਬਹੁਤ ਘੱਟ ਹੈ
ਬਹੁਤ ਘੱਟ ਆ, ਘੱਟੋ ਘੱਟ 4000 ਤਾਂ ਹੋਵੇ
ਕੁਆਂਟਲ ਦਾ।
ਕੁਆਂਟਲ ਦਾ। ਹਾਂਜੀ,
ਖਰਚਾ ਕੀ ਕੀ ਆ ਜਾਂਦਾ ਇਹਦੇ ਵਿੱਚ ਝੋਨੇ ਦੀ ਲਵਾਈ?
ਖਰਚੇ ਤਾਂ ਹੁਣ ਦੇਖ ਲਓ ਵੀ ਆਪਾਂ ਹੁਣ ਅੱਗੇ DAP ਮਿਲਦਾ ਹੁੰਦਾ ਸੀ, ਉਹ ਇਹਨਾਂ ਨੇ ਬੰਦ ਕਰਤਾ। ਹੁਣ ਉਹ ਪਤਾ ਨਹੀਂ ਕਿਹੜਾ 12 ਬੂਰਾਂ 32 ਜਾਂ ਕਹਿੰਦੇ ਆ, ਮੈਨੂੰ ਤਾਂ ਬਾਹਲੀ ਜਾਣਕਾਰੀ ਨਹੀਂ ਉਹਦੇ ਬਾਰੇ, ਕਿਉਂ ਹਲੇ ਪਾਏ ਨਹੀਂ ਪਾਏ ਤਾਂ ਪਤਾ ਲੱਗੂਗਾ। ਉਹ ਦੱਸਦੇ ਹੈ ਵੀ ਵਾਹਵਾ ਮਹਿੰਗਾ ਕਹਿੰਦੇ।
ਅੱਛਾ, ਖਾਦਾਂ ਸਪਰੇਹਾਂ ਦੇ ਖਰਚੇ, ਡੀਜ਼ਲ ਖਰਚਾ, ਰਿਪੇਅਰ, ਟਰੈਕਟਰ, ਸਾਰਾ ਖਰਚਾ ਪਾ ਕੇ।
ਹਾਂ, ਬਾਕੀ ਹੁਣ ਜਦੋਂ ਲਿਆ ਸਾਰੇ ਖਰਚੇ ਵਧੀ ਜਾਂਦੇ ਆ। ਮੰਨ ਲਾ ਵੀ ਜੇ ਇਹਨਾਂ ਨੇ 3% ਵਧਾਇਆ ਤਾਂ ਖਰਚਾ 6% ਵਧਿਆ ਵਾ।
ਕੁੱਲ ਮਿਲਾ ਕੇ ਬਸ।
ਤਾਂ ਬਾਈ ਜੀ, ਤੁਸੀਂ ਵੀ ਖੇਤੀਬਾੜੀ ਕਰਦੇ ਹੋ?
ਹਾਂਜੀ, ਖੇਤੀਬਾੜੀ ਕਰਦੇ ਹਾਂ।
ਐਤਕੀ 69 ਰੁਪਏ ਵਧਾਏ ਆ ਸਰਕਾਰ ਨੇ, ਕੀ ਲੱਗਦਾ, ਖੁਸ਼ ਹੋ ਇਸ ਫੈਸਲੇ ਤੋਂ?
ਨਹੀਂ, ਖੁਸ਼ ਨਹੀਂ ਜੀ, ਬਹੁਤ ਘੱਟ ਹੈ ਜੀ।
ਘੱਟ?
ਬਹੁਤ ਜ਼ਿਆਦਾ ਘੱਟ ਹੈ ਜੀ, ਪਿਛਲੇ ਸਾਲਾਂ ਨਾਲੋਂ ਵੀ ਘੱਟ ਗਿਆ ਤਾਂ।
ਖਰਚਾ ਜ਼ਿਆਦਾ ਆ ਜਾਂਦਾ ਫਿਰ?
ਖਰਚਾ ਤਾਂ ਬਹੁਤ ਜ਼ਿਆਦਾ ਹੈ ਜੀ, ਲਵਾਈ, ਰੇਹਾਂ ਸਪਰੇਹਾਂ ਦਾ ਬਹੁਤ ਜ਼ਿਆਦਾ ਖਰਚਾ।
ਕਿੰਨਾ ਰੇਟ ਤੁਹਾਨੂੰ ਲੱਗਦਾ ਚਾਹੀਦਾ ਹੋਣਾ ਚਾਹੀਦਾ ਕੁਆਂਟਲ ਦਾ?
3500-3600 ਦਾ ਚਾਹੀਦਾ ਹੀ ਹੈ ਜੀ।
ਘੱਟ ਤੋਂ ਘੱਟ।
ਹਾਂ, ਫੇਰ ਕੁਛ ਪੱਲੇ ਪਊਗਾ।
ਕੀ ਲੱਗਦਾ ਖੇਤੀ?
ਪੱਲੇ ਤਾਂ ਮੈਂ ਤਾਂ ਫੇਰ ਵੀ ਨਹੀਂ 35-37 ਨੂੰ ਪੈਂਦਾ ਨਹੀਂ ਲੱਗਦਾ ਕੁਛ, ਘੱਟੋ ਘੱਟ 4 ਚੂਰ 5-5 ਹਜ਼ਾਰ ਹੋਵੇ ਫੇਰ ਸਰੂ।
ਅੱਛਾ।
ਹਾਂ, ਜਿਹੜੇ ਖਰਚੇ ਪੈਂਦੇ ਆ, ਤਿੰਨ ਤਿੰਨ ਵਾਰੀ ਤਾਂ ਸੁੰਡੀ ਵਾਲੀ ਸਪਰੇਅ ਕਰਨੀ ਪੈਂਦੀ ਹੈ, ਫਿਰ ਪੱਠਿਆਂ ਵਾਲੀ ਦਵਾਈ ਪਾ ਲਾ, ਉਹਨਾਂ ਪੱਠੇ ਮਰਦੇ, ਪਤਾ ਨਹੀਂ ਕਿਹੋ ਜਿਹੀਆਂ ਦਵਾਈਆਂ ਦੇਣ ਲੱਗ ਗਏ, ਕੋਈ ਦਵਾਈ ਨਹੀਂ ਚੱਜ ਦੀ ਆਉਂਦੀ। ਨਹੀਂ ਅੱਗੇ ਦਵਾਈ ਇੱਕ ਇੱਕ ਸਪਰੇਆਂ ਸਰਦਾ ਹੁੰਦਾ ਸੀਗਾ, ਹੁਣ ਘੱਟੋ ਘੱਟ 4-5 ਸਪਰੇਆਂ ਹੁੰਦੀਆਂ, ਉਹ ਖਰਚੇ ਵੱਧ ਗਏ। ਫਿਰ ਜੇ ਆਪਾਂ ਜਾ ਕੇ ਕਹਿੰਦੇ ਆ ਦਵਾਈਆਂ ਵਾਲੇ ਨੂੰ ਵੀ ਯਾਰ ਸਾਡੇ ਤਾਂ ਮਰੀ ਨਹੀਂ ਸੁੰਡੀ, ਉਹ ਕਹਿੰਦੇ ਜੀ ਮੌਸਮ ਨਹੀਂ ਸਹੀ। ਹੁਣ ਸਾਨੂੰ ਤਾਂ ਇਹ ਨਹੀਂ ਪਤਾ ਵੀ ਮੌਸਮ ਸਹੀ ਹੋਊ ਕਦੋਂ।
ਠੀਕ ਹੈ।
ਹੈ।
ਹੋਰ ਖਰਚੇ ਕੀ ਆਉਂਦਾ?
ਖਰਚੇ ਸਾਰੇ ਸਪਰੇਹਾਂ ਦੇ ਖਰਚੇ ਵੱਧ ਗਏ, ਰੇਹ ਦੇ ਵੱਧ ਗਏ। ਰੇਹ ਮੰਨ ਲਓ ਵੀ ਅੱਗੇ 50 ਕਿਲੋ ਦਾ ਕੱਟਾ ਸੀ, ਹੁਣ ਇਹਨਾਂ ਨੇ 45 ਦਾ ਕਰਤਾ, ਉਹ ਵੀ ਵੱਧ ਪੈਣ ਲੱਗ ਗਿਆ। ਹੌਲੀ ਹੌਲੀ ਜ਼ਮੀਨ ਰੇਹ ਵੱਧ ਭਾਲਦੀ ਹੈ। ਕੋਈ ਹੋਰ ਇਹ ਖਾਦ ਵਗੈਰਾ ਜਿਵੇਂ ਜੰਤਰ ਜੁੰਤਰ ਉਹ ਨਹੀਂ ਕੁਝ ਦਿੰਦੇ, ਇਹ ਫ੍ਰੀ ਖਾਤੇ ਕੋਈ ਬੀਜ ਕੇ ਆਪਦੇ ਵੀ ਉਹ ਕਰ ਲੇ, ਉਹਦੇ ਪੈਸੇ ਲਈ ਜਾਂਦੇ ਇਹ।
ਕੁੱਲ ਮਿਲਾ ਕੇ ਖਰਚਾ ਜ਼ਿਆਦਾ ਵੱਧ ਰਿਹਾ, ਰੇਟ ਉਹਨਾਂ ਵੱਧ ਨਹੀਂ
ਪੂਰਾ ਜ਼ਿਆਦਾ ਵੱਧ ਰਿਹਾ ਜੀ। ਹਰੇਕ ਬੰਦੇ ਨੂੰ ਆਏ ਸਾਲ 20 ਫੁੱਟ ਮੋਟਰ ਥੱਲੇ ਤਾਰਨੀ ਪੈਂਦੀ ਹੈ।
ਪਾਣੀ ਡੂੰਘੇ ਹੋ ਰਹੇ।
ਪਾਣੀ ਡੂੰਘੇ ਹੋ ਗਏ। ਦੂਜੇ ਨੰਬਰ ਤੇ ਬੋਰ ਹਰੇਕ ਨੂੰ 5-500 ਵਾਲਾ ਕਰਨਾ ਪੈ ਗਿਆ, ਤਾਹਾਂ ਵਾਲੇ ਬੋਰ ਸਭ ਦੇ ਖੜਦੇ ਜਾਂਦੇ ਆ, ਕੁਛ ਖੜ ਗਏ, ਕੁਛ ਖੜਦੇ ਜਾਂਦੇ ਆ।
516 ਬੋਰ ਕਰਨ ਤੇ ਬਹੁਤ ਖਰਚਾ ਆਉਂਦਾ ਹੋਊ।
ਖਰਚਾ ਤਾਂ ਆਉਂਦਾ ਜੀ, ਮੈਂ 450 ਵਾਲਾ ਕਰਿਆ, 2 ਲੱਖ ਰੁਪਈਆ ਕਰਨ ਕਰਨ ਤੇ ਲੱਗ ਗਿਆ।
ਅੱਛਾ।
ਹਾਂ, ਉਦੋਂ ਬਾਅਦ ਚ ਮੋਟਰ ਅੱਡ ਪਾਈ ਹੈ ਤੇ ਉਹ ਖਰਚੇ ਵਾਲੇ ਗਿਣਨ ਵਾਲੇ ਪਏ ਆ। ਫਿਰ ਲੋਡ ਵਧਾਇਆ, ਲੋਡ ਦਾ ਖਰਚਾ ਬਹੁਤ ਹੈ, 5-6 ਹਜ਼ਾਰ ਰੁਪਈਆ ਇੱਕ ਪਾਵਰ ਦਾ ਕਰੀ ਬੈਠੇ ਆ। ਹੁਣ ਦੱਸੋ ਵੀ ਉਹ 5-6 ਹਜ਼ਾਰ ਪਰ ਨਾਲ ਤਾਂ ਉੱਧਰ ਭਰਨਾ ਪਊ, ਨਾਲੇ ਬੋਰ ਕਰਨਾ ਪਊ, ਨਾਲੇ ਮੋਟਰ ਵੱਡੀ ਪਊ, ਫੇਰ
ਇਹ ਤਾਂ ਖਰਚੇ ਤੁਸੀਂ ਖੇਤੀ ਦੇ ਗਿਣਾ ਰਹੇ ਹੋ, ਜਿਹੜੀ ਆਮ ਮਹਿੰਗਾਈ ਹੁੰਦੀ ਹੈ, ਜਿਵੇਂ ਬੱਚੇ ਤੁਹਾਡੇ ਪੜ੍ਹਦੇ ਹੋਣਗੇ ਜਾਂ ਹੋਰ ਚੀਜ਼ਾਂ ਤੁਸੀਂ ਖਰੀਦਦੇ, ਉਹ ਵੀ ਖਰਚੇ ਆ।
ਬੱਚਿਆਂ ਦਾ ਚੱਲ ਉਹ ਵੀ ਖਰਚੇ ਤਾਂ ਹੈਗੇ ਆ। ਚੱਲ ਹੁਣ ਮੇਰੇ ਬੱਚੇ ਤਾਂ ਪੜ੍ਹ ਗਏ, ਮੈਨੂੰ ਤਾਂ ਹੁਣ ਬੱਚਿਆਂ ਦੇ ਖਰਚੇ ਬਾਰੇ ਨਹੀਂ ਪਤਾ, ਜਿਨ੍ਹਾਂ ਦੇ ਪੜ੍ਹਦੇ ਉਹਨਾਂ ਨੂੰ ਪਤਾ ਹੈ। ਮੇਰੇ ਬੱਚੇ ਤਾਂ ਚੱਲ ਹੁਣ ਪੜ੍ਹ ਕੇ ਹਟ ਗਏ ਕਿਰਾ ਹੁਣ, ਪਰ ਉਹੀ ਗੱਲ ਆ, ਪੜ੍ਹ ਕੇ ਹਟ ਗਏ, ਨੌਕਰੀ ਤਾਂ ਕੋਈ ਮਿਲਦੀ ਨਹੀਂ, ਉਹ ਫਿਰ ਤਾਂ ਟੱਪ ਟੱਪ ਕਰਦੇ।
ਓਵਰਆਲ ਮਤਲਬ ਸਾਰੀ ਮਹਿੰਗਾਈ ਜ਼ਿਆਦਾ ਵੱਧ ਜਾਂਦੀ ਆ, ਰੇਟ ਨਹੀਂ ਵੱਧਦਾ ਹੁੰਦਾ।
ਕੁਛ ਵੀ ਨਹੀਂ ਵਾਧਾ ਜੀ, ਮਹਿੰਗਾਈ ਵਧੀ ਜਾਂਦਾ, ਕੁਛ ਵੀ ਨਹੀਂ ਵਾਧਾ। ਕੋਈ ਨਾ ਜਵਾਕ ਨੂੰ ਨੌਕਰੀ ਮਿਲਦੀ ਆ, ਪੜ੍ਹਾਈ ਕੇ ਹਰ ਕੇ ਹਟਾ ਕੇ ਕੋਈ ਕਿਸੇ ਨੇ ਕੈਨੇਡਾ ਭੇਜਤਾ, ਕਿਸੇ ਨੇ ਅਮਰੀਕਾ ਭੇਜਤਾ, ਕਿਸੇ ਨੇ ਆਸਟ੍ਰੇਲੀਆ ਭੇਜਤਾ, ਇੱਥੇ ਆਪ ਬੈਠੇ ਆ ਇਕੱਲੇ ਦੇ ਇਕੱਲੇ, ਕੋਈ ਜੀ ਨਹੀਂ ਇੱਥੇ, ਘਰ ਖਾਲੀ ਪਏ ਆ ਲੋਕਾਂ ਦੇ।
ਤਾਂ ਬਈ ਕੀ ਕਹੋਗੇ ਤੁਸੀਂ ਅਖੀਰ ਤੇ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਮਿਹਨਤ ਬਹੁਤ ਕਰਦਾ ਕਿਸਾਨ, ਕਿਸਾਨ ਦਿਨ ਰਾਤ, ਹੁਣ ਆਪਾਂ ਵੀ ਇੱਥੇ 45 ਡਿਗਰੀ ਤੇ ਤਾਪਮਾਨ ਤੇ ਖੜੇ ਆ ਨਾ ਖੇਤਾਂ ਦੇ ਵਿੱਚ, ਤੁਸੀਂ ਕੰਮ ਕਰਦੇ ਸੀ, ਇੱਥੇ ਆਏ ਆ, ਤੁਸੀਂ ਮਿਹਨਤ ਬਹੁਤ ਕਰਦੇ ਹੋ, ਪਰ ਪੱਲੇ ਸਰਕਾਰਾਂ ਕਿਉਂ ਨਹੀਂ ਪਾਉਂਦੀਆਂ ਜ਼ਿਮੀਂਦਾਰ ਦੇ?
ਇਹ ਤੁਸੀਂ ਆਪ ਹੀ ਦੇਖ ਲਓ ਜੀ, ਕਿੱਥੇ ਆ ਕਿ 150 120 ਰੁਪਏ ਕੁਆਂਟਲ ਦੇ ਵਧਾਉਣੇ, ਵੀ ਐਤਕੀ ਅੱਧ ਚ 69 ਰੁਪਏ ਲਿਆਏ। ਜਿਹੜੀ ਮਹਿੰਗਾਈ ਵਧੀ ਆ ਕਿ ਘਟੀ ਆ?
ਇਹ ਤਾਂ ਜਾਣੀ ਜਿਹੜੇ ਬੰਦੇ ਨੇ ਜੀ ਸਰਕਾਰ ਨੇ ਬਣਾਈ ਆ, ਘੱਟੋ ਘੱਟ ਉਹ ਤਾਂ ਇੰਨਾ ਤਾਂ ਉਹਨੂੰ ਪਤਾ ਵੀ ਜਿਹੜਾ ਪਿਛਲੇ ਸਾਲ ਵਧਾਉਣੇ ਆ, ਜੇ ਨਹੀਂ ਵੱਧ ਵਧਾਉਣਾ ਉਹਨਾਂ ਤਾਂ ਹੁੰਦਾ ਹੀ ਆ ਨਾ ਪਿਛਲੇ ਸਾਲ ਦੇ ਮੁਕਾਬਲੇ ਵੀ ਐਤਕੀ ਉਹਦਾ ਰੇਟ ਘਟਾਉਣਾ, ਵੀ ਕਹੇ ਕੋਈ ਮਹਿੰਗਾਈ ਜਾਂ ਕੋਈ ਹੋਵੇ ਨਾ, ਗੌਰਮੈਂਟ ਨੇ ਵੀ ਸਬਸਿਡੀ ਖਾਦਾਂ ਤੇ ਦੇਤੀ, ਸਪਰੇਹਾਂ ਤੇ ਦੇਤੀ ਸਬਸਿਡੀ, ਡੀਜ਼ਲ ਤੇ ਦੇਤੀ, ਵੀ ਜ਼ਿਮੀਂਦਾਰ ਦੇ ਤਾਂ ਖਰਚੇ ਘਟਾਤੇ, ਹੋਰ ਸਾਰਾ ਕੁਝ ਮਹਿੰਗਾਈ ਆ ਗਿਆ। ਕਹਿਣ ਦਾ ਭਾਵ ਇੱਕ ਪਹਿਲਾਂ ਤਾਂ ਜਦੋਂ ਕਹਿੰਦੇ ਸੀ ਹਰੀ ਕ੍ਰਾਂਤੀ ਕਿਸਾਨ ਲਿਆਉਂਦਾ ਹੈਗਾ, ਹਰ ਇੱਕ ਕੰਮ 'ਚ ਸਾਰਿਆਂ ਨਾਲੋਂ ਵੱਧ ਯੋਗਦਾਨ ਕਿਸਾਨ ਦਾ ਹੈਗਾ, ਕੋਈ ਦੇਸ਼ ਦੀ ਤਰੱਕੀ 'ਚ ਕੁਛ ਕਰਨਾ ਹੋਵੇ ਤੇ। ਪਰ ਜਿਹੜਾ ਹੈਗਾ ਗਾ, ਜਦੋਂ ਕਿਸਾਨ ਨੂੰ ਕੋਈ ਦੇਣਾ ਹੁੰਦਾ ਉਦੋਂ ਸਰਕਾਰ ਹੱਥ ਘੁੱਟ ਲੈਂਦੀ ਆ। ਐਤਕੀ ਤਾਂ ਖਾਸ ਕਰਕੇ ਬਹੁਤ ਹੀ ਜ਼ਿਆਦਾ ਘਟੀਆ ਵੀ ਇਹਦੇ ਸਿੱਟੇ ਨਾ ਬਹੁਤ ਹੀ ਮਾੜੇ ਨਿਕਲਣਗੇ। ਜਿਹੜੀ ਕਿਸਾਨੀ ਦਾ ਪਹਿਲਾਂ ਜਾਣੀ ਦੀ ਮਰਨ ਕਿਨਾਰੇ ਆ, ਇਹ ਗੌਰਮੈਂਟ ਨੇ 69 ਰੁਪਏ ਦੇ ਕੇ 69 ਕਿਹੜੇ ਦਿੱਤੇ ਆ? ਪਿਛਲੇ ਸਾਲ ਲੋਕਾਂ ਨੇ ਕਾਰਡ ਕੁਆਂਟਲ ਦੇ 2-2 3-3 ਗੱਟੇ ਦਿੱਤੇ। ਇਹ ਤਾਂ ਇਹ ਵੀ ਕੋਲੋਂ 69 ਦੀ ਬਜਾਏ 100 ਰੁਪਿਆ ਕੋਲੋਂ ਜਾ ਰਿਹਾ ਕਿਸਾਨ। ਹੁਣ ਸਰਕਾਰ ਕਹਿ ਰਹੀ ਆ, ਕੋਈ ਕਹਿੰਦੀ ਆ 44 ਲਾਓ, 44 ਆ, ਸਰਕਾਰ ਕਹਿੰਦੀ ਅਸੀਂ ਨਹੀਂ ਲੈਣਾ। PRX 26 sheller ਵਾਲੇ ਕਹਿੰਦੇ ਅਸੀਂ ਨਹੀਂ ਲੈਣਾ। ਹੁਣ ਕਿਸਾਨ ਕਰੂਗਾ ਤਾਂ ਕੀ ਕਰੂਗਾ? ਜਿਹੜੀਆਂ PR ਕਿਸਮਾਂ ਜਿਹੜੀਆਂ ਗੌਰਮੈਂਟ ਦੀਆਂ ਸਾਡੀਆਂ ਰਿਕਮੈਂਡ ਕੀਤੀਆਂ ਹੋਈਆਂ ਗਈਆਂ, ਘੱਟੋ ਘੱਟ ਵੀ ਉਹੀ ਨਹੀਂ ਜਿਹੜੇ ਸਾਡੇ ਸ਼ੈਲਰ ਐਸੋਸੀਏਸ਼ਨ ਵਾਲੇ ਲੈ ਰਹੇ, ਤੇ ਕਿਸਾਨ ਫਿਰ ਕੀ ਕਰੂ?
ਇਹ ਵੀ ਇੱਕ ਸਮੱਸਿਆ। ਬਿਲਕੁਲ ਬਿਲਕੁਲ। ਇੱਥੇ ਕੁਝ ਬਜ਼ੁਰਗ ਕਿਸਾਨ ਖੜੇ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਉਹਨਾਂ ਦਾ ਵੀ ਜ਼ਿੰਦਗੀ ਦਾ ਤਜਰਬਾ, ਸਾਰੀ ਉਮਰ ਖੇਤੀ ਕੀਤੀ ਆ। ਤਾਂ ਤੁਸੀਂ ਵੀ ਖੇਤੀਬਾੜੀ ਕਰਦੇ ਹੋ?
ਹਾਂਜੀ ਹਾਂਜੀ।
69 ਰੁਪਏ ਵਧਾਤਾ ਝੋਨਾ ਕਹਿੰਦੇ ਐਤਕੀ।
ਥੋੜਾ।
ਥੋੜਾ।
ਇਹ ਬਹੁਤ ਥੋੜਾ ਜੀ। ਇਹਦਾ ਪੱਲਿਓਂ ਪਾਉਣ ਦੇ ਆਪਣੇ ਪੱਲੇ ਪੈਣਗੇ। 69 ਰੁਪਏ ਕੋਈ ਚੀਜ਼ ਵੀ ਕੁਛ ਵੀ ਨਹੀਂ। ਇਹ ਘੱਟ ਤੋਂ ਘੱਟ ਚਾਹੀਦਾ ਸੀ ਇਹ 3500 3600 ਰੁਪਏ ਹਾਂਜੀ।
ਕੁਇੰਟਲ।
ਫੇਰ ਜਾ ਕੇ ਕੁਛ ਨਾ ਕੁਛ ਪੱਲੇ ਪੈਂਦਾ।
ਠੇਕਾ ਵਗੈਰਾ ਬਹੁਤ ਮਹਿੰਗਾ ਹੋਊ।
ਹੈਂ?
ਠੇਕੇ ਤੇ ਜਿਹੜੀ ਜ਼ਮੀਨ ਲੈਂਦੇ ਆ ਕਿਸਾਨ, ਬਹੁਤ ਮਹਿੰਗਾ ਹੋਊ।
ਮਹਿੰਗਾ ਤਾਂ ਹੈਗਾ ਹੀ ਆ ਜੀ, ਹੁਣ 80 80 ਹਜ਼ਾਰ ਨੂੰ ਲੈ ਕੇ 85,000 ਨੂੰ।
ਅੱਛਾ, 80 85 ਹਜ਼ਾਰ ਠੇਕੇ ਤੇ ਲੈਂਦੇ ਹੋ।
ਠੇਕੇ ਤੇ ਲੈ ਕੇ ਕੀ ਬਚੂਗਾ ਉਹਨੂੰ? ਤੇ ਜ਼ਿਮੀਂਦਾਰ ਤਾਂ ਮਰਨਾ ਹੀ ਹੈ, ਪੱਲੇ ਨਹੀਂ ਪੈਂਦਾ ਕੁਛ।
ਖਰਚੇ ਬਹੁਤ ਆ।
ਖਰਚੇ ਹੁਣ ਤੇਲ ਅੱਗੇ ਨੂੰ ਮਹਿੰਗਾ ਹੋ ਗਿਆ, ਤੇਲ ਹੋਰ ਚੱਕਤਾ। ਫਿਰ ਰੇਹ ਆ ਜਿਹੜਾ, ਰੇਹ ਅੱਗੇ 50 ਕਿਲੋ ਸੀ ਗੱਟਾ ਤੇ ਉਹ 45 ਦਾ ਕਰਤਾ। ਤੇ ਡਾਈ ਨੇ ਜਮਾ ਬੰਦ ਕਰਤਾ।
ਬਿਲਕੁਲ, ਤਾਂ ਬਹੁਤ ਘੱਟ ਵਧਾਇਆ ਜਿਹੜਾ ਸਰਕਾਰ ਨੇ।
ਬਹੁਤ ਘੱਟ ਜੀ, ਬਹੁਤ ਘੱਟ। ਇਹ ਤਾਂ ਕੁਛ ਵੀ ਨਹੀਂ ਇਹ ਤਾਂ। ਇਹ ਤਾਂ ਆਪਣੀਆਂ ਅੱਖਾਂ ਪੂੰਝਦਾ ਰੋਂਦਿਆਂ ਦੀਆਂ, ਰੋਂਦਿਆਂ ਦੀਆਂ ਅੱਖਾਂ ਪੂੰਝਦੇ ਆ।
ਬਿਲਕੁਲ। ਤਾਂ ਕਿਸਾਨਾਂ ਕੋਲੇ ਪਹੁੰਚ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸਾਨ ਕੀ ਸੋਚਦੇ ਆ, ਕਿਉਂਕਿ ਹਰ ਸਾਲ ਸਾਉਣੀ ਦੀਆਂ ਫਸਲਾਂ ਦਾ ਰੇਟ ਜਿਹੜਾ ਕੇਂਦਰ ਸਰਕਾਰ ਵੱਲੋਂ ਵਧਾਇਆ ਜਾਂਦਾ। ਐਤਕੀ 69 ਰੁਪਏ ਝੋਨੇ ਦੀ ਫਸਲ ਦਾ ਰੇਟ ਵਧਾਇਆ ਗਿਆ, ਕਿਉਂਕਿ ਸਾਉਣੀ ਦੀ ਪ੍ਰਮੁੱਖ ਫਸਲ ਝੋਨਾ ਹੁੰਦੀ ਆ ਤੇ ਪਿਛਲੇ 4 ਸਾਲਾਂ ਦੀ ਮੈਂ ਗੱਲ ਕਰਾਂ ਤਾਂ ਸਭ ਤੋਂ ਘੱਟ ਜਿਹੜਾ ਐਤਕੀ ਵਧਾਇਆ ਗਿਆ, ਸਿਰਫ 3% ਜਿਹੜਾ ਝੋਨੇ ਦਾ ਰੇਟ ਵਧਾਇਆ ਗਿਆ, ਬਹੁਤ ਹੀ ਜਿਹੜਾ ਘੱਟ ਆ। ਪਿਛਲੇ ਸਾਲ ਵੀ 117 ਰੁਪਏ ਵਧਾਇਆ ਗਿਆ ਸੀਗਾ ਤੇ 2023-24 ਦੇ ਵਿੱਚ 143 ਰੁਪਏ ਪ੍ਰਤੀ ਕੁਇੰਟਲ ਜਿਹੜਾ ਝੋਨੇ ਦੇ ਰੇਟ ਦੇ ਵਿੱਚ ਵਾਧਾ ਕੀਤਾ ਗਿਆ ਸੀ, ਪਰ ਐਤਕੀ ਸਿਰਫ 69 ਰੁਪਏ ਦਿੱਤੇ ਗਏ ਆ। 3% ਸਿਰਫ ਝੋਨੇ ਦਾ ਰੇਟ ਆ ਜਿਹੜਾ ਵਧਾਇਆ ਗਿਆ। ਖਰਚੇ ਕਿਸਾਨ ਕਹਿੰਦੇ ਆ ਕਿ ਅੱਗੇ ਨਾਲੋਂ ਵਧੇ ਆ।
ਐਤਕੀ ਠੇਕਿਆਂ ਦਾ ਰੇਟ ਵੀ ਵੱਧ ਚੁੱਕਿਆ। 85,000 ਨੂੰ ਕਿਸਾਨ ਪਹਿਲਾਂ ਤਾਂ ਠੇਕੇ ਤੇ ਲੈਂਦਾ, 85,000 ਪਰ ਏਕੜ ਦਾ ਤਾਂ ਉਸ ਮਾਲਕ ਨੂੰ ਦਿੰਦਾ ਜਿੱਥੋਂ ਜ਼ਮੀਨ ਠੇਕੇ ਤੇ ਲੈ ਕੇ ਫਿਰ ਉਹਨੇ ਸਾਰਾ ਸਾਲ ਉਹਦੇ ਵਿੱਚ ਕਮਾਈ ਕਰਨੀ ਆ। ਰਿਸਕ ਵੀ ਬਹੁਤ ਹੁੰਦਾ, ਕਦੇ ਗੜੇ ਪੈ ਜਾਂਦੇ ਆ, ਮੌਸਮ ਖਰਾਬ ਹੋ ਜਾਂਦਾ, ਕਦੇ ਅੱਗ ਵਗੈਰਾ ਲੱਗ ਜਾਂਦੀ ਆ। ਇੰਨਾ ਰਿਸਕ ਲੈ ਕੇ ਸਿਰਫ 10 ਤੋਂ 15,000 ਰੁਪਏ ਸਿਰਫ ਕਿਸਾਨਾਂ ਨੂੰ ਬਚਦਾ ਇੱਕ ਏਕੜ ਦੇ ਵਿੱਚੋਂ। ਤਾਂ ਐਤਕੀ ਰੇਟ ਜਿਹੜਾ ਵਧਾਇਆ ਗਿਆ ਝੋਨੇ ਦਾ, ਬਹੁਤ ਨਾ ਖੁਸ਼ ਨੇ ਕਿਸਾਨ, ਕਹਿ ਰਿਹਾ ਕਿ ਕੋਝਾ ਮਜ਼ਾਕ ਕੀਤਾ ਗਿਆ ਸੈਂਟਰ ਸਰਕਾਰ ਵੱਲੋਂ, ਬਹੁਤ ਘੱਟ ਰੇਟ ਵਧਾਇਆ ਗਿਆ ਕਿਉਂਕਿ ਲਾਗਤ ਖਰਚਾ ਬਹੁਤ ਆ। ਜਿਵੇਂ ਕਿ ਪਿਛਲੇ ਬਹੁਤ ਸਾਰੇ ਕਿਸਾਨ ਇਹ ਕਹਿ ਰਹੇ ਆ ਕਿ ਜਿਹੜਾ ਝੋਨੇ ਦਾ ਲਾਗਤ ਖਰਚਾ ਗਿਣ ਕੇ, ਕਿਸੇ ਵੀ ਫਸਲ ਦਾ ਲਾਗਤ ਖਰਚਾ ਗਿਣ ਕੇ ਉਹਦੇ ਅਕੋਰਡਿੰਗ ਹੀ ਜਿਹੜਾ ਭਾਅ ਵਧਾਇਆ ਜਾਵੇ। ਜਿਵੇਂ ਕਿ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਵਾਰ-ਵਾਰ ਕਿਸਾਨ ਆਗੂ ਕਰਦੇ ਹੁੰਦੇ ਕਿ ਸਵਾਮੀਨਾਥਨ ਦੀ ਰਿਪੋਰਟ ਦੇ ਅਨੁਸਾਰ ਜਿਹੜਾ ਫਸਲਾਂ ਦਾ ਵਾਧਾ ਜਿਹੜਾ ਹੋਣਾ ਚਾਹੀਦਾ, ਪਰ ਸਰਕਾਰ ਵੱਲੋਂ ਐਤਕੀ ਬਹੁਤ ਜ਼ਿਆਦਾ ਘੱਟ ਰੇਟ ਜਿਹੜਾ ਕਿਸਾਨਾਂ ਨੂੰ ਦਿੱਤਾ ਗਿਆ, ਜਿਹਦੇ ਕਰਕੇ ਕਿਸਾਨ ਜਿਹੜੇ ਨਾਖੁਸ਼ ਨੇ ਤੇ ਕਹਿ ਰਹੇ ਆ ਕਿ ਸਾਨੂੰ ਘਾਟਾ ਜਿਹੜਾ ਖੇਤੀ ਦੇ ਵਿੱਚੋਂ ਪੈ ਰਿਹਾ, ਰੇਟ ਜ਼ਿਆਦਾ ਹੋਣਾ ਚਾਹੀਦਾ ਸੀ। ਕੈਮਰਾਮੈਨ ਲਾਪਰੀ ਦੇ ਨਾਲ ਗਵਿੰਦਰ ਸਿੰਘ ਜੰਗੀਆਣਾ, ਤੇ ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।